ਜਸਵੀਰ ਸਿੰਘ, ਕੀ ਹਾਲ ਕਰੀ ਫਿਰਦਾ
ਰੱਖੋ ਇਹ ਰਿਸ਼ਤੇ ਰੱਖੋ।
ਹੈਂ? ਕੀ ਹਾਲ ਕਰੀ ਫਿਰਦਾ ਆਪਦਾ? ਤੇਰੀਆਂ ਕਿੰਨੀਆਂ ਮਿੰਨਤਾਂ ਕੀਤੀਆਂ ਸੀ ਉਦੋਂ ਵੀ ਨਾ ਜਾ, ਨਾ ਜਾ।
ਛੁੱਟੀ ਮੈਂ ਕੰਮ ਤਾਂ ਉਰੀ ਕਰਨਾ ਹੈ, ਉੱਥੇ ਮੈਂ ਜਾਣਾ ਨਹੀਂ ਕਿਤੇ। ਇਹ ਤੁਹਾਨੂੰ ਪਹਿਲਾਂ ਗੱਲ ਹੋਈ ਹੈ, ਬਰਾਬਰ ਹੈ। ਜਾਣੀ ਮੈਂ ਘਰ ਤਾਂ ਜਾਇਆ ਕਰੂੰਗਾ ਨਾ, ਹਫਤਾ ਦਸ ਦਿਨ ਦਾ ਜਾਇਆ ਕਰੂੰਗਾ।
ਕਿੰਨੇ ਔਖੇ ਤੇਰੇ ਜ਼ਖਮ ਠੀਕ ਹੋਏ ਸੀ ਜਸਵੀਰ। ਕਿੰਨਾ ਵਧੀਆ ਟੇਲਰ ਸੀ ਤੂੰ, ਕਿੰਨਾ ਵਧੀਆ ਹਨਾ। ਤੈਨੂੰ ਮਿੰਨਤਾਂ ਕੀਤੀਆਂ ਵੀ ਤੂੰ ਇੱਥੇ ਸਾਡੇ ਕੋਲੇ ਕੰਮ ਕਰ ਲਾ। ਹੰਕਾਰ ਨੇ ਤੈਨੂੰ ਮਾਰਤਾ। ਤੂੰ ਕਹਿੰਦਾ ਮੈਂ ਪੈਸੇ ਕਮਾਊਂ ਜਾ ਕੇ। ਉਹ ਜਸਵੀਰ, ਇਹ ਤਾਂ ਉਦੋਂ ਵੀ ਮਾੜਾ ਹਾਲ ਕਰੀ ਫਿਰਦਾ।
ਲੁਧਿਆਣੇ ਆਪਾਂ ਕਨੈਕਟ ਕਰ ਲੈਂਦੇ ਆ, ਤੁਹਾਡੀ ਲੁਧਿਆਣੇ ਕਿੰਨੀ ਸੇਵਾ ਹੋ ਸਕਦੀ ਉਨੀ ਕਰਾ ਦਾਂਗੇ। ਜਿਹੜਾ ਜ਼ਿਲ੍ਹਾ ਲੁਧਿਆਣਾ ਤੁਹਾਡਾ, ਤੇ ਹੋਰ ਤਹਿਸੀਲ ਕਿਹੜੀ ਹੈ? ਖੰਨਾ। ਖੰਨਾ।
बाबा तो तीन चार दिन से पड़े हुए हैं,
ਕੋਈ ਬਾਤ ਨਹੀਂ।
दिक्कत हो रही होगी कुछ बाबा को।
ਵੀਰੇ, ਮੈਂ ਮੇਰਠ ਕੈਂਟ ਸਦਰ ਬਾਜ਼ਾਰ ਵਿੱਚ ਖੜਾ ਵਾਂ। ਇਹ ਸਦਰ ਬਾਜ਼ਾਰ ਆਹ ਬਜ਼ੁਰਗ ਨੇ ਕਿਹੜੇ ਇੱਥੇ ਪਏ ਆ। ਇਹ ਕਈ ਦੂਜਾ ਦੋ ਸਾਲਾਂ ਤੋਂ ਉੱਥੇ ਗੁਰਦੁਆਰਾ ਸਾਹਿਬ ਆਉਂਦੇ ਸੀਗੇ ਤੇ ਆਹ ਹੁਣ ਬੇਬਸ ਹੋ ਚੁੱਕੇ ਨੇ ਤੇ ਆਹ ਇੱਥੇ ਪਏ ਆ ਜ਼ਮੀਨ ਦੇ ਥੱਲੇ। ਆਹ ਉਹਨਾਂ ਦੀ ਤੇ ਵੀ ਵਿੱਚ ਸਾਈਕਲ ਖੜਾ ਵਾ, ਆਹ ਆਪ ਥੱਲੇ ਰੋਡ ਤੇ ਪਏ ਆ। ਤੁਸੀਂ ਪਹਿਲਾਂ ਕਿੱਥੇ ਵੀ ਮਨੁੱਖਤਾ ਸੇਵਾ ਵਿੱਚ ਪਹਿਲਾਂ ਜਾ ਚੁੱਕੇ ਹੋ?
ਪਹਿਲਾਂ ਜਾ ਚੁੱਕੇ ਹਾਂ ਜੀ।
ਕਿੰਨਾ ਟਾਈਮ ਲਾ ਕੇ ਆਏ ਜੀ?
ਦੋ ਢਾਈ ਸਾਲ ਲੱਗ ਆਇਆ ਲੈ।
ਅੱਛਾ ਜੀ, ਉੱਥੋਂ ਕਿਵੇਂ ਆਏ ਸੀਗੇ ਤੁਸੀਂ?
ਬਸ ਕਿਸਮਤ ਮਾੜੀ ਰਹੀ।
ਅੱਛਾ ਜੀ, ਅੱਛਾ ਜੀ, ਹੁਣ ਉੱਥੇ ਦੁਬਾਰੇ ਜਾਣਾ ਚਾਹੁੰਦੇ ਹੋ?
ਹਾਂ ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਸਵੀਰ ਸਿੰਘ, ਕੀ ਹਾਲ ਕਰੀ ਫਿਰਦਾ
ਰੱਖੋ ਇਹ ਰਿਸ਼ਤੇ ਰੱਖੋ।
ਹੈਂ? ਕੀ ਹਾਲ ਕਰੀ ਫਿਰਦਾ ਆਪਦਾ? ਤੇਰੀਆਂ ਕਿੰਨੀਆਂ ਮਿੰਨਤਾਂ ਕੀਤੀਆਂ ਸੀ ਉਦੋਂ ਵੀ ਨਾ ਜਾ, ਨਾ ਜਾ। ਕਿੰਨਾ ਸਮਝਾਇਆ ਸੀ ਤੈਨੂੰ। ਕਿੰਨੇ ਔਖੇ ਤੇਰੇ ਜ਼ਖਮ ਠੀਕ ਹੋਏ ਸੀ ਜਸਵੀਰ, ਕਿੰਨੇ ਔਖੇ। ਚੇਤੇ ਆ ਨਾ ਜਸਵੀਰ, ਚੇਤੇ ਆ? ਕਿੰਨਾ ਵਧੀਆ ਹੋ ਗਿਆ ਸੀ। ਬਸ ਤੇਰੇ ਜਿਹੜੇ ਤੈਨੂੰ ਮੈਂ ਉਦੋਂ ਵੀ ਕਹਿੰਦਾ ਸੀ ਜਸਵੀਰ, ਤੈਨੂੰ ਨਸ਼ੇ ਦੀ ਜਿਹੜੀ ਭਾਲ ਉੱਠ ਰਹੀ ਹੈ, ਬਸ ਉਹ ਤੈਨੂੰ ਲਿਜਾ ਰਹੀ ਹੈ ਇੱਥੋਂ।
ਅਬ ਦੇਖ ਵੀਰੇ,
ਹੂੰ
ਜੋ ਹੋ ਗਿਆ ਸੋ ਹੋ ਗਿਆ।
ਨਹੀਂ, ਐ ਕਿਵੇਂ ਹੋ ਗਿਆ ਸੋ ਹੋ ਗਿਆ ਯਾਰ। ਕਿੰਨੀ ਮਾੜੀ ਹਾਲਤ ਤੈਨੂੰ ਫਿਰੋਜ਼ਪੁਰ ਤੋਂ ਲੈ ਕੇ ਆਏ ਸੀਗੇ, ਫਿਰੋਜ਼ਪੁਰੋਂ ਲੈ ਕੇ ਆਏ, ਤੂੰ ਸਾਲ ਘੱਟੋ ਘੱਟ ਡੇਢ ਸਾਲ ਸਾਡੇ ਕੋਲ ਰਿਹਾ।
ਅਬ
ਔਰ ਜਦੋਂ ਤੂੰ ਗਿਆ ਮੈਂ ਤੈਨੂੰ ਸਮਝਾਇਆ ਵੀ ਨਾ ਜਾ ਵੀਰੇ, ਵੀ ਤੂੰ ਅਪਾਹਜ ਆ, ਨਾ ਤੂੰ ਚੱਲ ਸਕਦਾ, ਨਾ ਤੈਨੂੰ ਸਾਂਭਣਾ ਕਿਸੇ ਨੇ, ਨਾ ਤੈਨੂੰ ਲੈ। ਤੇਰੇ ਘਰਦਿਆਂ ਨੂੰ ਫੋਨ ਕਰੀ ਗਏ, ਮਿਲ ਕੇ ਚਲੇ ਗਏ, ਮੁੜ ਕੇ ਆਏ ਨਹੀਂ ਸੀ ਉਹ ਲੈਣ। ਧੱਕੇ ਨਾਲ ਗਿਆ ਤੂੰ ਸਾਡੇ ਕੋਲੋਂ, ਧੱਕੇ ਨਾਲ।
ਹੁਣ ਜਦੋਂ ਤੇਰੀ ਅਸੀਂ ਆਹ ਹਾਲਤ ਦੇਖੀ ਦੁਬਾਰਾ, ਸਾਤੋਂ ਰਿਹਾ ਨਹੀਂ ਗਿਆ ਸੀ ਕਿ ਵੀ ਯਾਰ ਛੱਡ ਕੇ ਜਾ ਬਾਈ। ਫੌਜੀ ਬਾਈ ਤੈਨੂੰ ਕਿੱਥੋਂ ਲੈ ਕੇ ਆਇਆ ਹੁਣ? ਮੇਰਠ ਤੋਂ।
ਮੇਰੇ
ਕਿੰਨਾ ਵਧੀਆ ਟੇਲਰ ਸੀ ਤੂੰ, ਕਿੰਨਾ ਵਧੀਆ ਹਨਾ, ਤੈਨੂੰ ਮਿੰਨਤਾਂ ਕੀਤੀਆਂ ਵੀ ਤੂੰ ਇੱਥੇ ਸਾਡੇ ਕੋਲੇ ਕੰਮ ਕਰ ਲਾ, ਪਰ ਤੇਰੇ
ਭਾਈ ਜੀ ਪੈਸੇ ਲੈ ਕੇ।
ਭਾਗ ਹੀ ਕਰ
ਹੰਕਾਰ ਨੇ ਤੈਨੂੰ ਮਾਰਤਾ। ਤੂੰ ਕਹਿੰਦਾ ਲੈ ਮੈਂ ਪੈਸੇ ਕਮਾਊਂ ਜਾ ਕੇ। ਦੇਖ ਜਟਾਂ ਕਿਵੇਂ ਬਣ ਗਈਆਂ ਸਿਰ 'ਚ।
ਇਹ ਸਭ ਬਣਾने ਵਾਲਾ ਬਣਾ ਦਿੰਦੇ।
ਨਹੀਂ, ਬੰਦੇ ਦੀਆਂ ਨਸ਼ੇ ਦੀਆਂ ਆਦਤਾਂ ਬਣਾਉਂਦੀਆਂ।
ਹਾਂ।
ਹਾਲ ਬਣਾ ਲਿਆ ਫੇਰ ਜਸਵੀਰ। ਹੈਂ ਉਹ ਜਸਵੀਰ, ਇਹ ਤਾਂ ਉਦੋਂ ਵੀ ਮਾੜਾ ਹਾਲ ਕਰੀ ਫਿਰਦਾ।
ਓ ਮੇਰੇ ਮਾਲਕ ਓਏ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਸਵੀਰ ਸਿੰਘ ਹੈ ਜੀ ਵੀਰਾ, ਸਰਦਾਰ ਸਨ ਆਫ ਸਰਦਾਰ ਕੇਸਰ ਸਿੰਘ, ਪਿੰਡ ਮਾਣਕ ਮਾਜਰਾ, ਤਹਿਸੀਲ ਖੰਨਾ ਤੇ ਜ਼ਿਲ੍ਹਾ ਲੁਧਿਆਣਾ ਸੀ ਬਾਈ ਦਾ। ਇਹ ਬਾਈ ਸਾਡੇ ਕੋਲੇ ਬਹੁਤ ਮਾੜੀ ਹਾਲਤ 'ਚ ਆਇਆ ਸੀ ਜਦੋਂ ਫਿਰੋਜ਼ਪੁਰ ਤੋਂ ਲੈ ਕੇ ਆਏ ਸੀ ਸਾਡੇ ਟੀਮ ਦੇ ਮੈਂਬਰ ਬਾਈ ਨੂੰ। ਔਰ ਯਕੀਨ ਮੰਨਿਓ, ਅੱਜ ਜਿੰਨੀ ਬੁਰੀ ਹਾਲਤ ਹੈ ਇਹਦੀ, ਇੰਨੀ ਬੁਰੀ ਹਾਲਤ ਤਾਂ ਉਦੋਂ ਵੀ ਨਹੀਂ ਸੀ ਜਦੋਂ ਇਹ ਸਾਡੇ ਕੋਲ ਆਇਆ ਸੀ। ਇਹ ਤੇਰਾਂ ਦੋ ਵੀਹ ਸੌ ਉੱਨੀ ਨੂੰ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੋਂ ਸਾਡੇ ਕੋਲੇ ਹਰਦੀਪ ਹੁਣੀ, ਗੁਰਧਿਆਨ ਹੁਣੀ, ਭਗਤ ਪੂਰਨ ਸਿੰਘ ਸੇਵਾ society ਵਾਲੇ ਵੀਰ ਲਵਲੀ ਹੁਣੀ, ਉਹ ਬਾਈ ਸਾਡੇ ਕੋਲ ਛੱਡ ਕੇ ਗਏ ਸਾਡੇ ਕੋਲ। ਉਸ ਤੋਂ ਬਾਅਦ ਫਿਰ ਇਹਦੀਆਂ ਸਰਜਰੀਆਂ ਹੋਈਆਂ। ਕਰੀਬ ਇਹ ਦੋ ਤਿੰਨ ਮਹੀਨੇ ਦੀਪਕ ਹਸਪਤਾਲ 'ਚ ਦਾਖਲ ਰਿਹਾ ਲਗਾਤਾਰ। ਉਸ ਟਾਈਮ ਦੀਪਕ ਹਸਪਤਾਲ 'ਚ ਇਲਾਜ ਚੱਲਦਾ ਹੁੰਦਾ ਸੀ ਸਾਡਾ ਮਰੀਜ਼ਾਂ ਦਾ, ਔਰ ਇਹਦਾ ਟਰੀਟਮੈਂਟ ਅਸੀਂ ਉਸ ਟਾਈਮ ਦੀਪਕ ਹਸਪਤਾਲ 'ਚੋਂ ਕਰਾਇਆ। ਸਭ ਤੋਂ ਵੱਧ ਲੰਬਾ ਸਮਾਂ ਹਸਪਤਾਲ 'ਚ ਰੱਖਣਾ ਪਿਆ ਸੀ ਉਸ ਟਾਈਮ। ਸਭ ਤੋਂ ਵੱਧ ਮਹਿੰਗਾ ਇਲਾਜ ਇਹ ਬਾਈ ਦਾ ਹੋਇਆ ਸੀ। ਚਲੋ ਇਲਾਜ ਕਰਾਉਣ ਵਾਲਾ ਤਾਂ ਵਾਹਿਗੁਰੂ ਆ ਜਾਂ ਸੰਗਤ ਆ, ਪਰ ਜਦੋਂ ਇਹ ਠੀਕ ਹੋ ਗਿਆ, ਇਹ ਪੇਸ਼ੇ ਤੋਂ ਟੇਲਰ ਸੀ ਬਹੁਤ ਵਧੀਆ। ਚਲੋ ਇਹ ਸਾਡੇ ਨਾਲ ਇੱਥੇ ਸੇਵਾ ਵੀ ਕਰਾਉਣ ਲੱਗ ਗਿਆ ਟੇਲਰ ਦੀ। ਪਰ ਇਸ ਬੰਦੇ ਨੂੰ ਅਸੀਂ ਬਹੁਤ ਸਮਝਾਇਆ। ਫਿਰ ਇਹਦੀ ਫੈਮਿਲੀ ਮਿਲ ਕੇ ਗਈ ਇੱਥੋਂ ਆ ਕੇ, ਇਹਦਾ ਘਰ ਲੱਭ ਗਿਆ। ਇਹਦਾ ਪਰਿਵਾਰ ਫਿਰ ਇੱਕ ਨੌ ਉੱਨੀ ਨੂੰ ਮਿਲਣ ਆਇਆ। ਤੇਰਾਂ ਦੋ ਉੱਨੀ ਨੂੰ ਸਾਨੂੰ ਇਹ ਮਿਲਿਆ ਸੀ। ਕਰੀਬ ਅੱਠ ਮਹੀਨਿਆਂ ਬਾਅਦ ਇਹਦਾ ਪਰਿਵਾਰ ਮਿਲਣ ਆਇਆ ਇੱਥੇ। ਇਹਦੇ ਪਿਤਾ ਕੇਸਰ ਸਿੰਘ ਆਏ, ਜਗਜੀਤ ਸਿੰਘ ਇਹਦਾ ਭਰਾ ਆਇਆ, ਇਹਦੀ ਭੈਣ ਆਈ ਕੁਲਦੀਪ ਕੌਰ, ਤੇ ਫਿਰ ਇਹਦਾ ਇੱਕ ਦੋਸਤ ਆਇਆ ਧਰਮਪਾਲ।
ਉਹਨਾਂ ਨੇ ਵੀ ਇਹਨੂੰ ਬਹੁਤ ਸਮਝਾਇਆ ਵੀ ਤੂੰ ਹੁਣ ਇੱਥੋਂ ਹਿੱਲੀ ਨਾ, ਵੀ ਇੱਥੇ ਰਹਿ ਪਾ, ਠੀਕ ਆ, ਕਿਉਂਕਿ ਲੱਤਾਂ ਤਾਂ ਪੋਲੀਆ ਹੋਇਆ ਦੋਨੇ ਹੈ ਹੀ ਨਹੀਂ, ਗੋਡੇ ਲਾ ਕੇ ਇੱਦਾਂ ਇੱਦਾਂ ਹੀ ਤੁਰਦਾ ਸੀ ਇਹ, ਰੁੜਦਾ ਹੀ ਸੀ ਥੱਲੇ ਜ਼ਮੀਨ ਤੇ, ਯਾਨੀ ਕਿ ਤੁਰ ਨਹੀਂ ਸਕਦਾ ਸੀ ਇਹ। ਬਲਤਾਂ ਜਨਮ ਤੋਂ ਹੀ, ਬਚਪਨ ਤੋਂ ਹੀ ਪੋਲੀਆ ਸੀਗਾ। ਚਲੋ ਉਸ ਤੋਂ ਕੁਝ ਸਮਾਂ ਬਾਅਦ ਹੀ ਫਿਰ ਇਹ ਰੌਲਾ ਪਾਉਣ ਲੱਗ ਗਿਆ, ਲੜਾਈਆਂ ਝਗੜੇ ਵੀ ਮੈਂ ਜਾਣਾ, ਮੈਂ ਜਾਣਾ। ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਜਸਵੀਰ ਸਿੰਘ ਨਹੀਂ ਸਮਝਿਆ। ਤਾਂ ਇਹ ਫਿਰ ਵੀਹ ਸੌ ਵੀਹ ਦੇ ਵਿੱਚ ਇੱਥੋਂ ਸਾਡੇ ਕੋਲੋਂ ਚਲਿਆ ਗਿਆ ਤੇ ਹੁਣ ਇਹ ਵੀਹ ਸੌ ਛੱਬੀ ਦੇ ਵਿੱਚ ਆ ਕੇ ਦੁਬਾਰਾ ਸਾਨੂੰ ਸਦਰ ਬਾਜ਼ਾਰ ਮੇਰਠ, ਜਿਹੜਾ ਮੇਰਠ ਕੈਂਟ ਦਾ ਏਰੀਆ ਫੌਜ ਦਾ ਛਾਉਣੀ ਆ, ਉੱਥੋਂ ਮਿਲਿਆ ਯੂਪੀ ਤੋਂ। ਉੱਥੇ ਫੌਜੀ ਵੀਰ ਆ ਗੁਰਪਾਲ ਸਿੰਘ ਬਾਈ, ਉਹ ਵੀਰੇ ਦਾ ਪਿੰਡ ਐਤੀਆਣਾ ਮਾ ਲੁਧਿਆਣੇ ਦੇ ਕੋਲੇ, ਸਾਡੇ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਐਤੀਆਣਾ, ਇੱਥੇ ਸੁਧਾਰ ਕੋਲੇ, ਹੇਰਾਂ ਕੋਲੇ। ਉਹ ਵੀਰ ਨੇ ਇਹਨੂੰ ਉੱਥੇ ਦੇਖਿਆ ਤੇ ਉਹ ਇਹਨੇ ਉਹਨੂੰ ਦੱਸਿਆ ਵੀ ਮੈਂ ਮਨੁੱਖਤਾ ਦੀ ਸੇਵਾ 'ਚ ਵੀ ਰਹਿ ਕੇ ਆਇਆ। ਤਾਂ ਫਿਰ ਉਹ ਵੀਰ ਨੇ ਸਾਡੇ ਨਾਲ ਸੰਪਰਕ ਕੀਤਾ, ਵੀਡੀਓ ਬਣਾਈ। ਇਹ ਉੱਥੇ ਫਿਰ ਉਹਨੂੰ ਮਿੰਨਤ ਤਰਲਾ ਕਰ ਰਿਹਾ ਸੀਗਾ ਵੀ ਮੈਨੂੰ ਉੱਥੇ ਮਨੁੱਖਤਾ ਦੀ ਸੇਵਾ ਤੇ ਲੈ ਜਾ। ਤਾਂ ਫਿਰ ਉਹ ਗੁਰਪਾਲ ਸਿੰਘ ਬਾਈ ਜਸਵੀਰ ਸਿੰਘ ਨੂੰ ਇੱਥੇ ਮਨੁੱਖਤਾ ਦੀ ਸੇਵਾ ਤੇ ਸਾਡੇ ਕੋਲੇ ਲੈ ਕੇ ਆਇਆ। ਹਾਂਜੀ ਗੁਰਪਾਲ ਸਿੰਘ ਜੀ, ਕੀ ਹਾਲ ਨੇ ਵੀਰੇ?
ਵਧੀਆ ਜੀ, ਚੜ੍ਹਦੀ ਕਲਾ ਜੀ।
ਵੀਰੇ ਤੁਹਾਨੂੰ ਇਹ ਉੱਥੇ ਕਿਵੇਂ, ਕਿੰਨੇ ਕੁ ਟਾਈਮ ਤੋਂ ਤੁਸੀਂ ਦੇਖ ਰਹੇ ਸੀ ਇਹਨੂੰ ਉੱਥੇ?
ਮੈਂ ਵੀਰੇ ਦੋ ਕੁ ਸਾਲ ਹੋ ਗਏ ਸੀ ਮੈਨੂੰ ਉੱਥੇ ਪੋਸਟਿੰਗ ਗਏ ਨੂੰ, ਤੇ ਉੱਥੇ ਦੋ ਸਾਲ ਸਾਨੂੰ ਕੰਟੀਨਿਊ ਹਰੇਕ ਆਡੇ ਹੀ ਮਿਲਦੇ ਸੀਗੇ, ਕੰਟੀਨਿਊ ਕੰਟੀਨਿਊ ਹੀ ਮਿਲ ਰਹੇ ਸੀ ਦੋ ਕੁ ਸਾਲਾਂ ਤੋਂ।
ਹਾਂ ਹੈਂ ਦੋ ਸਾਲਾਂ ਤੋਂ ਉੱਥੇ ਕੀ ਕਰਦੇ ਸੀ ਇਹ?
ਕੋਈ ਨੀ, ਆਪਣਾ ਕਿਵੇਂ ਜੀ ਸੀਸਿਆਂ ਵਾਲਾ ਗੁਰਦੁਆਰਾ ਸੀਗਾ ਉੱਥੇ ਪੰਜਾਬ ਰੈਜੀਮੈਂਟ ਦਾ, ਉੱਥੇ ਆ ਕੇ ਆਪਣੇ ਮੂਹਰੇ ਬਹਿ ਜਾਂਦੇ ਹੁੰਦੇ ਸੀ।
ਜੀ, ਯਾਨੀ ਕਿ ਮੰਗਦੇ ਸੀ।
ਤੇ ਨਹੀਂ ਮੰਗਦੇ ਨਹੀਂ ਕਹਿ ਸਕਦੇ ਆਪਾਂ, ਵੀ ਇੱਕ ਆਪਾਂ ਕਹਿ ਦਈਏ ਵੀ ਫਤਿਹ ਬੁਲਾਉਣ ਵਾਸਤੇ ਆਪਾਂ ਬਹਿ ਗਏ ਅੱਗੇ, ਉਹ ਸੰਗਤ ਦੀ ਸਰਧਾ ਸੀ ਵੀ ਇਹਨਾਂ ਨੂੰ ਕੁਛ ਦੇ ਦੇਣ।
ਹੂੰ ਹੂੰ ਆਪੇ ਦੇ ਜਾਂਦੇ ਸੀ ਉਹ।
ਹਾਂ ਆਪਣੇ ਆਪ, ਹਾਂ ਆਪਾਂ ਉਹਨਾਂ ਨੇ ਕਦੇ ਮੰਗਿਆ ਨਹੀਂ ਸੀ।
ਹੂੰ ਯਾਨੀ ਕਿ ਚਲੋ ਤੁਹਾਡੀ ਗੱਲ ਨੂੰ ਮੈਂ ਨਹੀਂ ਕੱਟਦਾ, ਠੀਕ ਹੈ। ਯਾਨੀ ਕਿ ਉੱਥੇ ਆ ਕੇ ਬੈਠ ਜਾਂਦੇ ਸੀਗੇ, ਸੰਗਤ ਇਹਨਾਂ ਨੂੰ ਫਿਰ ਉੱਥੇ ਪੈਸੇ ਦੇ ਦਿੰਦੀ ਸੀ,
ਹਾਂਜੀ ਉੱਥੇ ਬੈਠੇ, ਹਾਂਜੀ ਸੰਗਤ ਉਹਨਾਂ ਨੂੰ ਆਪਣੇ ਵੱਲੋਂ ਕਿੰਨੀ ਸਰਧਾ ਹੁੰਦੀ, ਭੇਟ ਹੁੰਦੀ ਸੀ ਕੋਈ ਜੋ ਉਹ ਦੇ ਜਾਂਦੇ ਸੀ।
ਉਹ ਦੇ ਜਾਂਦੇ ਸੀ।
ਹਾਂਜੀ
ਤੇ ਇਹ ਦੋ ਸਾਲਾਂ ਤੋਂ ਉੱਥੇ ਹੀ ਬਹਿੰਦੇ ਸੀ।
ਹਾਂਜੀ
ਤੇ ਰਾਤ ਨੂੰ ਕਿੱਥੇ ਸੌਂਦੇ ਸੁੰਦੇ ਸੀ ਜੀ?
ਜੀ। ਓਗਰਨਾਥ ਮੰਦਿਰ ਆ ਇੱਥੇ ਕੋਲੇ ਦੋ ਕੁ ਕਿਲੋਮੀਟਰ ਤੇ, ਉਹ ਓਗਰਨਾਥ ਮੰਦਿਰ ਤੇ ਆ ਕੇ ਪੈਂਦੇ ਸੀਗੇ।
ਜੀ।
ਉਹ ਗਿੱਲੇ ਹੋਏ, ਮੈਂ ਇਹਦੀ ਕੰਡੀਸ਼ਨ ਦੇਖੀ ਆ, ਜਾਣੀ ਕਿ ਕੰਬ ਰਿਹਾ ਸੀ ਕਿਵੇਂ ਵਾਈਬ੍ਰੇਟ ਤੇ ਆਪਣਾ ਫੋਨ ਲੱਗਿਆ ਹੁੰਦਾ, ਆਦੀ ਉਹ ਕੰਡੀਸ਼ਨ ਸੀ।
ਹੂੰ
ਮੈਂ ਚੱਕ ਕੇ ਸਾਰੇ ਆਦੇ ਕੱਪੜੇ ਸਿੱਟ ਤੇ ਪਰੇ।
ਹੂੰ
ਕੱਪੜੇ ਸੱਟ ਕੇ ਮੈਂ ਉਹਨੂੰ ਸੁੱਕੇ ਥਾਂ ਤੇ ਕਰਤਾ, ਕਿਉਂਕਿ ਉਹ ਮੰਦਰਾਂ ਨੂੰ ਐਂ ਲੱਗਿਆ ਵੀ ਆਹ ਦੀ ਕਿਤੇ ਔਨ the spot death ਹੋ ਗਈ ਜਾਂ ਕੁਛ ਹੋ ਗਈ, ਅਸੀਂ ਕੀ ਜਵਾਬ ਦੇਵਾਂਗੇ ਕਿਸੇ ਨੂੰ।
ਹੂੰ ਹੂੰ
ਹਰੇਕ ਨੂੰ ਹੁੰਦਾ ਕੋਈ ਵੀ ਚੀਜ਼ ਦਾ, ਕੋਈ ਵੀ ਕਿਹਨੂੰ ਚੀਜ਼ ਹੈਂਡਲ ਕਰੇ, ਕੋਈ ਉਹਦਾ ਪ੍ਰਧਾਨ ਤਾਂ ਹੋਣਾ ਹੀ ਆ।
ਹੂੰ
ਉਹਨੇ ਆਹ ਡਿਸੀਜਨ ਲੈ ਲਿਆ ਵੀ ਇਹਨੂੰ ਬਾਹਰ ਕੱਢ ਦਿਓ।
ਓਕੇ।
ਤੇ ਫਿਰ ਜਦੋਂ ਮੈਂ ਉਹਨੂੰ ਬਾਈ ਫੇਸ ਮਿਲਿਆ ਜਾ ਕੇ, ਮੈਂ ਉਹਨੂੰ ਕੱਪੜੇ ਪਰੇ ਕੀਤੇ, ਫਿਰ ਮੈਨੂੰ ਐਂ ਲੱਗਿਆ ਵੀ ਵੀ ਆਹਦੇ ਵਾਸਤੇ ਵੀ ਕੰਬਲ ਲੈ ਕੇ ਜਾਣਾ ਜ਼ਰੂਰੀ ਆ, ਨਹੀਂ ਤਾਂ ਰਾਤ ਕੱਢ ਨਹੀਂ ਸਕਦਾ।
ਹੂੰ
ਤੇ ਮੈਂ ਉਹਨੂੰ ਪੁੱਛਿਆ, ਕਹਿੰਦਾ ਵੀ ਮੇਰੀ ਫੈਮਿਲੀ 'ਚ ਵੀ ਮੈਂ ਇਕੱਲਾ ਹੀ ਆ, ਮੇਰੇ ਭਰਾ ਵਾ, ਸਿਸਟਰ ਆ, ਹਨਾ, ਐਂ ਕਰਕੇ।
ਹੂੰ
ਮੈਂ ਕਿਹਾ ਵੀ ਤੁਹਾਡੀ ਮੈਂ ਇੱਕ ਸੇਵਾ ਕਰ ਸਕਦਾ ਵਾਂ, ਜੇ ਤੁਸੀਂ ਆਪਦੇ ਆਪ ਨੂੰ ਹਨਾ ਸਮਝਾ ਲਓਗੇ ਵੀ ਤੁਸੀਂ ਉੱਥੇ ਰਹਿਣਾ ਵਾ। ਕਹਿੰਦਾ ਕੌਣ? ਮੈਂ ਕਿਹਾ ਵੀ ਆਪਣਾ ਗੁਰਪ੍ਰੀਤ ਵੀਰਾ ਵਾ ਮਨੁੱਖਤਾ ਦੀ ਸੇਵਾ ਵਾਲੇ, ਮੈਂ ਉਹਨਾਂ ਨੂੰ ਪੇਜ ਲਾਈਕ ਕੀਤਾ ਹੋਇਆ ਉਹਨਾਂ ਦਾ, ਮੈਂ ਉਹਨਾਂ ਦੀ ਵੀਡੀਓ ਦੇਖਦਾ ਰਹਿੰਦਾ ਵਾਂ, ਵੀ ਮੈਂ ਉਹਨਾਂ ਨਾਲ ਗੱਲ ਕਰ ਦਿੰਦਾ।
ਹੂੰ ਹੂੰ ਹੂੰ
ਤੇ ਆਹ ਵੀਰੇ ਇੱਕਦਮ ਕਿਵੇਂ ਮੰਨ ਲਓ ਵੀਹ ਪਰਸੈਂਟ ਤੇ ਖੜੇ ਸੀ, ਆਹ ਪੰਜਾਹ ਪਰਸੈਂਟ ਤੇ ਪਹੁੰਚ ਗਏ ਉਦੋਂ।
ਹੂੰ ਹੂੰ
ਆਹ ਕਹਿੰਦੇ ਵੀ ਮੈਂ ਉੱਥੇ ਰਹਿ ਕੇ ਆਇਆ।
ਹੂੰ
ਤੇ ਮੈਨੂੰ ਵੀ ਤੇ ਕਦੋਂ ਮੈਨੂੰ ਐਂ ਹੋ ਗਿਆ ਵੀ ਦੂਜਾ ਕੀ ਕਹਿੰਦੇ ਆ, ਆ ਗਿਆ ਤੇ
ਅਸਲ 'ਚ ਨਾ ਅਸਲ 'ਚ ਨਾ ਵੀਰੇ ਇਹਨੂੰ ਬਹੁਤ ਸਮਝਾਇਆ ਸੀ ਜਦੋਂ ਇਹ ਸਾਡੇ ਕੋਲ ਆਇਆ ਸੀ। ਜਿਹੜੀ ਹੁਣ ਇਹਦੀ ਹਾਲਤ ਆ, ਇਦੋਂ ਵੀ ਵੱਡੇ ਜ਼ਖਮ ਸੀ, ਇਹਦੀਆਂ ਹੱਡੀਆਂ ਪਿੱਛੋਂ ਬਾਹਰ ਨਿਕਲੀਆਂ ਹੋਈਆਂ ਸੀ ਸਾਰੀਆਂ ਬੈਕ ਦੀਆਂ।
ਹਾਂਜੀ
ਹੁਣ ਤਾਂ ਹਾਲਤ ਇਹਦੀ ਕਮਜ਼ੋਰੀ ਵਾਲੀ ਹੈ ਨਾ ਇਸ ਵਾਰ ਤਾਂ, ਹੁਣ ਤਾਂ ਸਾਹ ਵੀ ਲੈਣਾ ਔਖਾ ਹੋਇਆ ਪਿਆ ਇਹਨੂੰ, ਖੰਘ ਬਹੁਤ ਆ ਰਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਉਦੋਂ ਸਰੀਰ ਮਤਲਬ ਕਮਜ਼ੋਰ ਇੰਨਾ ਨਹੀਂ ਸੀ, ਪਰ ਜ਼ਖਮ ਇਹਦੇ ਬਹੁਤ ਵੱਡੇ ਸੀ ਉਦੋਂ। ਕੋਈ ਗੱਲ ਨਹੀਂ ਛੋਟੇ ਵੀਰੇ, ਧੰਨਵਾਦ ਤੇਰਾ ਬਹੁਤ ਬਹੁਤ। ਤੂੰ ਹਨਾ ਜਿੱਥੇ ਦੇਸ਼ ਦੀ ਸੇਵਾ ਕਰ ਰਿਹਾ ਫੌਜ 'ਚ ਆ, ਉੱਥੇ ਤੂੰ ਆਪਣੀ ਸਮਾਜਿਕ ਜ਼ਿੰਮੇਵਾਰੀ ਵੀ ਸਮਝੀ, ਆਪਣਾ ਪੰਜਾਬੀ ਭਰਾ ਸੀਗਾ, ਤੂੰ ਇੱਥੇ ਲੈ ਕੇ ਆਂਦਾ, ਆਪਣੇ ਜ਼ਿਲ੍ਹੇ ਦਾ ਸੀਗਾ।
ਹਾਂਜੀ ਹਾਂਜੀ।
ਤੇ ਪਰ ਇਹਨੂੰ ਬਹੁਤ ਸਮਝਾਇਆ ਸੀ ਵੀਰੇ, ਇਹਦੇ ਕਰਮ ਸੀ ਇਹਨੂੰ ਜਿਹੜਾ ਇਹਨੇ ਇੰਨੇ ਸਾਲ ਧੱਕੇ ਖਾਧੇ ਆ।
ਸੌਣ ਲੱਗੇ ਮੈਨੂੰ ਕਦੋਂ ਮੈਂ ਤੁਹਾਡੇ ਕੋਲੇ ਪਹੁੰਚਿਆ ਨਾ ਇੱਥੇ ਨੂੰ ਲੈ ਕੇ, ਕਿਹੜਾ ਉਹ ਢਾਈ ਘੰਟੇ ਮੇਰਾ ਸਮਾਂ ਨਿਕਲਿਆ, ਮੈਨੂੰ ਐਂ ਲੱਗਿਆ ਸਕੂਨ ਇੱਥੇ ਆ।
ਹੂੰ ਹੂੰ
ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਨੂੰ ਲੱਗਿਆ ਵੀ ਸਕੂਨ ਇੱਥੇ ਆ। ਉਸ ਤਾਂ
ਠੀਕ ਆ ਵੀਰੇ, ਗੁਰਪਾਲ ਵੀਰੇ, ਜਿਉਂਦਾ ਰਹਿ, ਵਸਦਾ ਰਹਿ, ਧੰਨਵਾਦ ਤੇਰਾ, ਤੂੰ ਜਾਣਕਾਰੀ ਦਿੱਤੀ ਔਰ ਇਹਨੂੰ ਇੱਥੇ ਪਹੁੰਚਾਇਆ, ਆਪਦੀ ਗੱਡੀ ਦੇ ਵਿੱਚ ਪਾ ਕੇ ਲਿਆਂਦਾ ਇੰਨੀ ਸਮੈਲ ਆਉਣ ਦੇ ਬਾਵਜੂਦ ਸਾਰਾ।
ਹਾਂਜੀ
ਬਹੁਤ ਬਹੁਤ ਸ਼ੁਕਰੀਆ ਵੀਰੇ ਤੇਰਾ, ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ ਵੀਰੇ, ਜੇ ਵੀਰੇ ਮੈਨੂੰ ਜ਼ਰੂਰ ਆਪਦਾ ਟਾਈਮ ਦਿਓ ਹਨਾ ਜੇ।
ਆਪਾਂ ਮਿਲਾਂਗੇ ਕੋਈ ਨਾ, ਪੱਕਾ ਮਿਲਾਂਗੇ ਵੀਰੇ।
ਹਾਂਜੀ ਹਾਂਜੀ ਵੀਰੇ, ਮੈਂ ਬਹੁਤ ਤੁਹਾਡਾ ਹਨਾ ਧੰਨਵਾਦੀ ਹੋਊਂਗਾ ਜੇ ਮੈਨੂੰ ਟਾਈਮ ਦਓਗੇ ਆਪਦੀ ਜ਼ਿੰਦਗੀ 'ਚੋਂ।
ਕੋਈ ਨਾ ਵੀਰੇ, ਨਹੀਂ ਨਹੀਂ ਕੋਈ ਨਾ ਵੀਰੇ, ਜ਼ਰੂਰ ਮਿਲਾਂਗੇ ਛੋਟੇ ਵੀਰੇ, ਜ਼ਰੂਰ ਮਿਲਾਂਗੇ।
ਹਾਂਜੀ, ਓਕੇ ਜੀ।
ਓਕੇ ਕਿਰਪਾਲ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਇਹ ਸੀਗਾ ਵੀਰਾ ਕਿਰਪਾਲ, ਫੌਜ ਦੇ ਵਿੱਚ ਆ ਵੀਰਾ, ਤੇ ਮੇਰਠ ਛਾਉਣੀ ਦੇ ਵਿੱਚ ਵੀਰੇ ਦੀ ਡਿਊਟੀ ਆ। ਉੱਥੋਂ ਇਹ ਵੀਰ ਦੱਸਦਾ ਵੀ ਦੋ ਸਾਲ ਹੋ ਗਏ ਸੀ ਇਹਨੂੰ ਉੱਥੇ ਸੜਕ ਤੇ ਹੀ ਆ ਕੇ ਬਹਿ ਜਾਂਦਾ ਸੀ ਗੁਰਦੁਆਰਾ ਸਾਹਿਬ ਦੇ ਮੂਹਰੇ, ਜਿਹੜਾ ਆਰਮੀ ਦਾ ਗੁਰੂ ਘਰ ਸੀ, ਤੇ ਕੋਈ ਪੈਸੇ ਦੇ ਦਿੰਦਾ ਸੀ, ਚਲੇ ਜਾਂਦਾ ਸੀ, ਬਾਅਦ 'ਚ ਮੰਦਿਰ 'ਚ ਜਾ ਕੇ ਸੌਂਦਾ ਸੀ। ਹੁਣ ਜਿਵੇਂ ਉਹ ਪੈਸੇ ਜਿਹੜੇ ਕਮਾਉਂਦਾ ਸੀ ਇਹ, ਇਹਨੇ ਨਾ ਤਾਂ ਕੋਈ ਆਪਦਾ ਇਲਾਜ ਕਰਾਇਆ ਨਾ ਕੁਛ ਹੋਰ ਕਰਾਇਆ, ਉਹ ਪੈਸਿਆਂ ਦਾ ਹੀ ਨਸ਼ਾ ਕਰਦਾ ਸੀ, ਜਿਹਨੇ ਇਹਦੀ ਸਿਹਤ ਇਹਨਾਂ ਹਾਲਾਤਾਂ 'ਚ ਲਿਆ ਕੇ ਖੜੀ ਕਰਤੀ।
ਲੈ।
ਪਰ ਸਾਡਾ ਫਰਜ਼ ਆ ਜਿਹੜਾ ਉਹ ਇਹ ਆ, ਅਸੀਂ ਭਾਈ ਕਨ੍ਹਈਆ ਜੀ ਦੇ ਦੱਸੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਭਗਤ ਪੂਰਨ ਸਿੰਘ ਜੀ ਦੇ ਪਰਚਨਾਂ ਤੇ ਤੁਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਲਈ ਇਹਦੇ ਹਾਲਾਤ ਨੇ ਜਿਹੜੇ ਉਹ ਮਾਇਨੇ ਰੱਖਦੇ ਨੇ। ਇਹਦੀਆਂ ਕਮੀਆਂ, ਇਹਦੀਆਂ ਬੁਰਾਈਆਂ ਦੇਖਣ ਵਾਲਾ ਉਹ ਉੱਪਰ ਵਾਲਾ ਬੈਠਾ, ਉਹ ਸਭ ਦੀਆਂ ਲਿਖੀ ਜਾਂਦਾ। ਕਹਿੰਦੇ ਹੁੰਦੇ ਸੀ ਛੋਟੇ ਹੁੰਦਿਆਂ ਨੂੰ ਦੱਸਦੇ ਸੀਗੇ, ਚਿੱਤਰਗੁਪਤ ਹੁਣੀ ਬੈਠੇ ਆ, ਇੱਕ ਮੋਢੇ ਦੇ ਉੱਤੇ ਤੁਹਾਡੇ ਸੱਚ ਲਿਖ ਰਿਹਾ ਵਾ ਜਿਹੜੇ ਤੁਸੀਂ ਚੰਗੇ ਕੰਮ ਕਰ ਰਹੇ ਹੋ, ਇੱਕ ਦੇ ਉੱਤੇ ਤੁਹਾਡੀਆਂ ਕਮੀਆਂ ਲਿਖ ਰਿਹਾ, ਬੁਰਾਈਆਂ ਜਿਹੜੇ ਤੁਸੀਂ ਮਾੜੇ ਕਰ ਰਹੇ ਹੋ। ਤੇ ਜੇ ਉਹ ਸੱਚ ਆ ਤਾਂ ਹਰੇਕ ਦੇ ਲਿਖ ਹੀ ਰਹੇ ਆ ਫਿਰ। ਤੇ ਸਾਡਾ ਇਨਸਾਨ ਦਾ ਫਰਜ਼ ਆ ਅਸੀਂ ਕਿਸੇ ਦੀਆਂ ਕਮੀਆਂ ਗਿਣੀਏ, ਕਮੀਆਂ ਲਿਖੀਏ। ਉਹ ਤੋਂ ਬਿਹਤਰ ਇਹ ਆ ਵੀ ਅਸੀਂ ਉਹਦੇ ਹਾਲਾਤ ਦੇਖੀਏ ਤੇ ਉਹਦੇ ਹਾਲਾਤ ਦੇਖ ਕੇ ਜਿੰਨੀ ਕੁ ਵੀ ਉਹਦੇ ਹਾਲਾਤਾਂ ਮੁਤਾਬਕ ਅਸੀਂ ਮਦਦ ਕਰ ਸਕਦੇ ਹਾਂ ਅਸੀਂ ਕਰੀਏ। ਤੇ ਇਹਦੇ ਪਰਿਵਾਰ ਨੂੰ ਫਿਰ ਅਸੀਂ ਕੋਸ਼ਿਸ਼ ਕਰਾਂਗੇ ਸੰਪਰਕ ਕਰਨ ਦੀ। ਸਾਡੇ ਕੋਲ ਨੰਬਰ ਹੈਗੇ ਇਹਦੇ ਭਰਾਵਾਂ ਦੇ ਵੀ, ਇਹਦੇ ਫਾਦਰ ਦੇ ਵੀ, ਪਤਾ ਨਹੀਂ ਹੁਣ ਹੋਊ ਕਿ ਨਹੀਂ ਹੋਊ, ਕਿਉਂਕਿ ਛੇ ਸਾਲ ਹੋ ਗਏ ਉਹਨਾਂ ਨੂੰ ਵੀ ਗੱਲ ਹੋਈ ਨੂੰ ਸਾਡੇ ਨਾਲ। ਚਲੋ ਕਰਿਓ ਜੀ ਅਰਦਾਸ ਜਸਵੀਰ ਸਿੰਘ ਵਾਸਤੇ, ਸਨ ਆਫ ਕੇਸਰ ਸਿੰਘ ਵਾਸਤੇ, ਪਿੰਡ ਮਾਣਕ ਮਾਜਰਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਖੰਨਾ। ਹੁਣ ਇਹ ਵੀਰ ਸਾਡੇ supneya da ghar ਪਹੁੰਚਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।